ਅੱਜ ਸਵੇਰੇ 3, 3:15 ਦੇ ਵਿੱਚ ਸਾਡੇ ਜਿਹੜਾ ਇਸਲਾਮਾਬਾਦ ਪੁਲਿਸ ਸਟੇਸ਼ਨ ਦੇ ਸੈਂਟਰੀ ਨੂੰ ਇੱਕ ਆਵਾਜ਼ ਸੁਣੀ ਸੀਗੀ, ਕਿਉਂਕਿ ਗਲੀ ਦੇ ਵਿੱਚ ਇਹ ਸਿਚੁਏਟਡ ਹੈ ਥਾਣਾ। ਉਹਨੇ ਇਮੀਡੀਏਟਲੀ ਬਾਹਰ ਜਾ ਕੇ ਦੇਖਿਆ, ਉਹਨੂੰ ਕੋਈ ਚੀਜ਼ ਦੀ ਨਜ਼ਰ ਨਹੀਂ ਆਈ ਇੰਨੀ। ਇੱਕ ਆਵਾਜ਼ ਜ਼ਰੂਰ ਉਹਨੂੰ ਸੁਣੀ। ਇਮੀਡੀਏਟਲੀ ਸਾਰੇ ਪੁਲਿਸ ਅਫਸਰ ਇੱਥੇ ਪਹੁੰਚੇ ਔਰ ਦੇਖਿਆ ਕਿ ਜਿਸ ਤਰ੍ਹਾਂ ਕਿ ਕਲੇਮ ਕੀਤਾ ਜਾ ਰਿਹਾ ਸੀ ਕੁਝ ਗਰੁੱਪਾਂ ਵੱਲੋਂ ਮੀਡੀਆ ਦੇ ਉੱਤੇ ਕਿ ਇਦਾਂ ਦਾ ਅਟੈਕ ਹੋਇਆ, ਪਰ ਮੈਂ ਤੇ ਆ ਕੇ ਦੇਖਿਆ, ਸਾਰੇ ਪ੍ਰੈਸ ਨੂੰ ਵੀ ਅੰਦਰ ਇਨਵਾਈਟ ਕੀਤਾ ਕਿ ਕੋਈ ਡੈਮੇਜ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਪੁਲਿਸ ਸਟੇਸ਼ਨ ਬਿਲਡਿੰਗ ਨੂੰ। ਇਹਦੇ 'ਚ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਪਿੱਛੇ ਜਿਹੇ ਕਮਿਸ਼ਨਰੇਟ ਪੁਲਿਸ ਵੱਲੋਂ 10 ਮੈਂਬਰ ਫੜੇ ਸੀ ਇਸ ਮੋਡਿਊਲ ਦੇ, ਜਿਹੜੇ ਰਿਸਪੌਂਸਿਬਿਲਟੀਜ਼ ਲੈ ਰਹੇ ਨੇ। ਉਸ ਤੋਂ ਬਾਅਦ ਉਹ 10 ਤੋਂ ਬਾਅਦ ਦੋ ਸਕੇ ਭਰਾ ਜੰਡਿਆਲਾ ਗੁਰੂ ਦੇ ਫੜੇ ਗਏ ਆ, ਜਸ਼ਨਪ੍ਰੀਤ ਤੇ ਇੱਕ ਉਹਦਾ ਛੋਟਾ ਭਰਾ ਜਿਹੜਾ ਜੁਵੀਨਾਈਲ ਹੈ। ਉਹ ਜਿਹੜੇ ਪੁਰਾਣੇ ਇਨਸੀਡੈਂਟ ਹੈ, ਤਕਰੀਬਨ ਸਾਰੇ ਕਲੀਅਰ ਹੋ ਗਏ ਆ। ਇਸ ਤੋਂ ਇਲਾਵਾ ਤਿੰਨ ਕੁ ਬੰਦੇ ਇਹਨਾਂ ਦੇ ਵਿੱਚ ਰਹਿੰਦੇ ਆ, ਜਿਵੇਂ ਅਸੀਂ 10 ਵਾਲਾ ਜਿਹੜਾ ਮੋਡਿਊਲ ਫੜਿਆ ਸੀ, ਉਹ ਚ ਅਮਨ ਖੋਖਰ ਸੀ, ਅਵਾਨ ਪਿੰਡ ਦਾ, ਉਹ ਭੱਜਿਆ ਹੋਇਆ ਹੈ, ਅੰਮ੍ਰਿਤਸਰ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ, ਔਰ ਦੋ ਤਿੰਨ ਲੜਕੇ ਸਾਡੇ ਹੋਰ ਡਿਸਟ੍ਰਿਕਟਸ ਦੇ ਐਡਜੋਇਨਿੰਗ ਦੇ ਨੇ, ਜਿਨ੍ਹਾਂ ਦੇ ਮੈਂ ਨਾਮ ਨਹੀਂ ਸ਼ੇਅਰ ਕਰ ਰਿਹਾ, ਪਰ ਉਹ ਸਾਡੇ ਰਡਾਰ ਤੇ ਨੇ ਔਰ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ ਔਰ ਸਾਰੇ ਦਾ ਸਾਰਾ ਜਿਹੜਾ ਮੋਡਿਊਲ ਹੈ, ਇਹ ਪੂਰਾ ਬਸਟ ਕੀਤਾ ਜਾਊਗਾ ਔਰ ਜਲਦੀ ਮੀਡੀਆ ਨਾਲ ਇਹਦੀਆਂ ਡਿਟੇਲਸ ਸ਼ੇਅਰ ਕੀਤੀਆਂ ਜਾਣਗੀਆਂ।